ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਛੇਵੀਂ ਯਾਤਰਾ, ਆਪਾਂ ਪਹੁੰਚੇ ਬਾਬਾ ਸ਼੍ਰੀ ਚੰਦ ਜੀ ਦੇ ਦਰਬਾਰ ਤੇ, ਜੋ ਕਿ ਨਾਨਕ ਚੱਕ ਵੀ ਉਸ ਨੂੰ ਕਿਹਾ ਜਾਂਦਾ ਹੈ। ਪਿੰਡ ਨਾਨਕ ਚੱਕ ਹੈ। ਬਾਬਾ ਜੀ ਦਾ ਅਸਥਾਨ, ਬਾਬਾ ਸ਼੍ਰੀ ਚੰਦ ਜੀ ਦਾ ਅਸਥਾਨ, ਤਪ ਸਥਾਨ ਵੀ ਹੈ। ਔਰ ਇਹ ਜੋ ਸਾਹਮਣੇ ਬੋਹੜ ਦਿਖਣ ਡਿਆ, ਇਹ ਸਭ ਤੋਂ ਪਹਿਲਾ ਪੁਰਾਣਾ ਬੋਹੜ ਹੈ। ਉਹਨਾਂ ਬਾਬਾ ਸ਼੍ਰੀ ਚੰਦ ਜੀ ਦੇ ਹੱਥਾਂ ਦਾ ਲਾਇਆ ਹੈ। ਆਪ ਦਰਸ਼ਨ ਕਰੋ, ਇਹ ਬਾਬੇ ਸ਼੍ਰੀ ਚੰਦ ਜੀ ਦੇ ਹੱਥਾਂ ਦਾ ਲਾਇਆ ਹੈ ਬੋਹੜ। ਬਾਕੀ ਹੋਰ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਜੋ ਕਿ ਇੱਥੇ ਦਰਬਾਰ, ਇੱਥੇ ਮੰਦਿਰ ਵੀ ਬਣਿਆ ਹੈ। ਮੰਦਿਰ ਵਿੱਚ ਪੂਜਾ ਹੁੰਦੀ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਹੈ, ਇਹ ਬਹੁਤ ਪੁਰਾਣਾ ਮੰਦਿਰ ਹੈ। ਆਪ ਦਰਸ਼ਨ ਕਰੋ ਜੀ। ਇੱਧਰ ਸਾਹਮਣੇ ਅਖੰਡ ਪਾਠ ਵੀ ਚੱਲਦੇ ਹਨ, ਜੋ ਕਿ ਗੁਰਦੁਆਰਾ ਵੀ ਵਿੱਚ ਹੈ। ਇਹ ਸਾਹਮਣੇ ਅਖੰਡ ਪਾਠ ਚੱਲਦੇ ਹਨ। ਇਹ ਸਾਹਮਣੇ ਅਖੰਡ ਪਾਠ ਚੱਲ ਰਹੇ ਹਨ। ਇਹ ਸਾਹਮਣੇ ਅਖੰਡ ਪਾਠ ਚੱਲ ਰਹੇ ਹਨ, ਜੋ ਕਿ ਸੰਗਤਾਂ ਸੁੱਖਣਾ ਦੇ ਅਖੰਡ ਪਾਠ ਵੀ ਕਰਾਉਂਦੀਆਂ ਹਨ। ਆਪ ਵੀ ਕਦੇ ਆਓ ਤੇ ਦਰਸ਼ਨ ਕਰੋ। ਵਾਹਿਗੁਰੂ ਜੀ, ਆਪ ਵੀ ਕਦੇ ਆਓ ਤੇ ਜ਼ਰੂਰ ਦਰਸ਼ਨ ਕਰੋ। ਇਹ ਬਾਬਾ ਜੀ ਦਾ ਤਪ ਸਥਾਨ ਹੈ, ਬਾਬਾ ਜੀ ਦਾ, ਬਾਬਾ ਸ਼੍ਰੀ ਚੰਦ ਜੀ ਦਾ ਜਗ੍ਹਾ ਹੈ, ਜੋ ਕਿ ਜਿੱਥੇ ਉਹਨਾਂ ਨੇ ਤਪ ਕੀਤਾ ਹੈ। ਔਰ ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, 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 ਦਰਸ਼ਨ ਕਰੋ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਸਾਰੀਆਂ ਤਸਵੀਰਾਂ ਬਾਬਾ ਸ਼੍ਰੀ ਚੰਦ ਜੀ ਦੀਆਂ ਹਨ। ਇਹ ਬੋਹੜ ਹੈ ਜੋ ਕਿ ਬਹੁਤ ਹੀ ਖਿਲਰਿਆ ਹੋਇਆ ਹੈ। ਆਪ ਦਰਸ਼ਨ ਕਰੋ। ਇੱਧਰ ਤੁਹਾਨੂੰ ਹੋਰ ਮੰਦਿਰ ਦੇ ਦਰਸ਼ਨ ਕਰਾਉਣੇ ਹਨ, ਜੋ ਕਿ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਵਾਹਿਗੁਰੂ। ਇਹ ਮੰਦਿਰ ਹੈ, ਆਪ ਦਰਸ਼ਨ ਕਰੋ, ਮੰਦਿਰ ਦੇ ਦਰਸ਼ਨ ਕਰੋ।
ਇੱਕ ਇਹ ਸਾਹਮਣੇ ਮੰਦਿਰ ਹੈ, ਸਵਾਮੀ ਬਾਬਾ ਹਰੀਦਾਸ ਜੀ, ਸਵਾਮੀ ਬਾਬਾ ਹਰੀਦਾਸ ਜੀ, ਸਵਾਮੀ ਬਾਬਾ ਹਰੀਦਾਸ ਜੀ, ਇਹ ਉਹਨਾਂ ਦਾ ਮੰਦਿਰ ਹੈ। ਆਪ ਦਰਸ਼ਨ ਕਰੋ ਸਵਾਮੀ ਬਾਬਾ ਹਰੀਦਾਸ ਜੀ, ਜੋ ਕਿ ਬਹੁਤ ਹੀ ਤਪੱਸਿਆ ਵਾਲੇ ਸਾਧੂ ਸਨ। ਆਪ ਦਰਸ਼ਨ ਕਰੋ ਸਾਧ ਸੰਗਤ ਜੀ। ਆਪਾਂ ਹੁਣ ਤੁਹਾਨੂੰ ਬੋਹੜ ਵੱਲ ਲੈ ਕੇ ਜਾਂਦੇ ਹਾਂ, ਜੋ ਕਿ ਇਸ ਪੁਰਾਣੇ ਬੋਹੜ ਦੀਆਂ ਜੜ੍ਹਾਂ ਥੱਲਿਓਂ ਥੱਲਿਓਂ ਨਿਕਲ ਕੇ ਕਿੰਨਿਆਂ ਭਾਗਾਂ ਵਿੱਚ ਵੰਡਿਆ ਹੋਇਆ ਹੈ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਜੀ। ਇਹ ਜੋ ਬੋਹੜ ਦੀਆਂ ਜੜ੍ਹਾਂ ਹਨ, ਇਹ ਥੱਲੇ ਥੱਲੇ ਇੱਧਰ ਆ ਕੇ ਨਿਕਲੀਆਂ ਹਨ। ਘੱਟ ਤੋਂ ਘੱਟ ਵੀ ਤੇ 30-40 ਫੁੱਟ ਤੇ ਬਾਹਰ ਆਈਆਂ ਹਨ, ਕੋਈ 50 ਫੁੱਟ ਤੱਕ ਵੀ ਗਈਆਂ ਹਨ ਜੜ੍ਹਾਂ। ਉੱਥੋਂ ਹੀ ਤਾਂਹ ਨੂੰ ਨਿਕਲੀਆਂ ਤੇ ਦਰਖਤ ਬਣ ਗਏ। ਬਹੁਤ ਹੀ ਵੱਡਾ ਦਰਖਤ ਹੈ। ਆਪ ਦਰਸ਼ਨ ਕਰੋ, ਕੋਈ ਅੰਦਾਜ਼ਾ ਨਹੀਂ ਲਾਇਆ ਜਾਂਦਾ। ਔਰ ਇੱਥੋਂ ਹੀ ਇੱਕ ਜੜ੍ਹ 1.5 ਕਿਲੋਮੀਟਰ ਦੂਰ ਤੇ ਗਈ ਹੋਈ ਹੈ। ਉੱਥੇ ਜਾ ਕੇ ਫਿਰ ਇੱਕ ਸ਼ਹਿਰ, ਪਿੰਡ ਵਸਿਆ ਹੋਇਆ ਹੈ। ਆਪ ਦਰਸ਼ਨ ਕਰੋ। ਇਹ ਬਹੁਤ ਹੀ, ਬਹੁਤ ਹੀ ਖਿਲਰਿਆ ਹੋਇਆ ਹੈ ਬੋਹੜ। ਆਪ ਸਾਰੀ ਤਸਵੀਰ ਇਕੱਠੀ ਨਹੀਂ ਆ ਸਕਦੀ, ਇਸ ਕਰਕੇ ਜਿੱਥੇ ਜਿੱਥੇ ਜੜ੍ਹਾਂ ਹਨ, ਉੱਥੇ ਉੱਥੇ ਤੁਹਾਨੂੰ ਦਰਸ਼ਨ ਕਰਾ ਰਹੇ ਹਨ। ਇਹ ਸਾਰੀਆਂ ਜੜ੍ਹਾਂ ਮਤਲਬ ਕਿ ਉੱਧਰੋਂ ਆ ਕੇ, ਜੋ ਕਿ 20-20, 30-30, 40-40, 50-50 ਫੁੱਟ ਤੇ ਆ ਕੇ ਥੱਲਿਓਂ ਨਿਕਲੀਆਂ ਤੇ ਉਹਨਾਂ ਦੇ ਫਿਰ ਦਰਖਤ ਬਣ ਗਏ ਹਨ। ਆਪ ਦਰਸ਼ਨ ਕਰੋ, ਬਹੁਤ ਹੀ ਭਾਗਾਂ ਵਾਲੀ ਜਗ੍ਹਾ ਹੈ, ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਹੈ। ਆਪ ਦਰਸ਼ਨ ਕਰੋ, ਬਹੁਤ ਹੀ ਭਾਗਾਂ ਵਾਲੀ ਜਗ੍ਹਾ ਹੈ। ਆਪ ਦਰਸ਼ਨ ਕਰੋ। ਜੋ ਮਹਾਰਾਜ ਇੱਥੇ ਆਏ ਸਨ, ਉਹਨਾਂ ਨੇ ਜੋ ਵੀ ਪ੍ਰਾਣੀਆਂ ਦੀਆਂ ਸੁੱਖਣਾਂ ਜਾਂ ਜੋ ਕੋਈ ਵੀ ਕਿਸੇ ਦਾ ਕੋਈ ਵੀ ਕਾਰੋਬਾਰ ਬਹੁਤ ਹੀ ਕਿਰਪਾ ਨਾਲ ਚੱਲ ਰਿਹਾ ਹੈ। ਆਪ ਦਰਸ਼ਨ ਕਰੋ। ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਜੀ। ਬਹੁਤ ਹੀ ਵੱਡਾ ਬੋਹੜ ਹੈ ਜੋ ਕਿ ਬਹੁਤ ਹੀ ਦੂਰ ਤੱਕ ਖਿਲਰਿਆ ਹੈ। ਇਹ ਸਾਹਮਣੇ ਮੇਨ ਗੇਟ ਹੈ। ਇਹ ਸਾਹਮਣੇ ਗੇਟ ਹੈ। ਹੁਣ ਆਪਾਂ ਬਾਹਰ ਦੀ ਸਾਈਡ ਚੱਲੇ ਹਾਂ ਤੇ ਇੱਕ ਮੰਦਿਰ ਇੱਧਰ ਵੀ ਹੈ। ਇਹ ਗੇਟ ਹੈ, ਇਹ ਸਾਹਮਣੇ ਗੇਟ ਹੈ।
ਇਸ ਨੂੰ ਨਾਨਕ ਚੱਕ ਵੀ ਕਿਹਾ ਜਾਂਦਾ ਹੈ, ਜੋ ਕਿ ਪਿੰਡ ਨਾਨਕ ਚੱਕ ਹੈ। ਇਸ ਕਰਕੇ ਇਸ ਜਗ੍ਹਾ ਦਾ ਨਾਂ ਨਾਨਕ ਚੱਕ ਵੀ ਰੱਖਿਆ ਹੋਇਆ ਹੈ। ਤੇ ਇੱਧਰ ਬਾਬਾ ਜੀ ਨੇ ਬਹੁਤ ਵੱਡੀ ਸ਼ੈੱਡ ਬਣਾਈ ਹੈ, ਜੋ ਕਿ ਦੀਵਾਨ ਹਾਲ ਬਣਾਏ ਹਨ। ਆਪ ਦਰਸ਼ਨ ਕਰੋ, ਜੋ ਕਿ ਦੀਵਾਨ ਹਾਲ ਬਣਾਏ ਹਨ, ਬਣ ਰਹੇ ਹਨ, ਸੇਵਾ ਚੱਲ ਰਹੀ ਆ। ਆਪ ਦਰਸ਼ਨ ਕਰੋ, ਸੇਵਾ ਚੱਲ ਰਹੀ ਹੈ। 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 ਇੱਧਰ ਪੂਰਾ ਇਹ ਵੀ ਪਾਰਕ ਹੈ, ਜੋ ਕਿ ਗੱਡੀਆਂ ਖੜ੍ਹੀਆਂ ਕਰਨ ਵਾਸਤੇ ਬਾਬਾ ਜੀ ਨੇ ਬਣਵਾਈ ਹੈ। ਇਹ ਬਹੁਤ ਵੱਡੀ ਪਾਰਕ ਹੈ ਇੱਕ, ਇਹ ਬਹੁਤ ਵੱਡੀ ਪਾਰਕ ਹੈ। ਆਪ ਦੇਖ ਸਕਦੇ ਹੋ, ਇਹ ਸਾਹਮਣੇ ਮੰਦਿਰ ਹੈ। ਇਹ ਬਹੁਤ ਵੱਡੀ ਪਾਰਕ ਹੈ। ਇਹ ਪਾਰਕ ਵੀ ਲਾਗੇ ਹੀ ਹੈ ਤੇ ਲਾਗੇ ਹੀ ਦੀਵਾਨ ਹਾਲ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਬਹੁਤ ਹੀ ਵੱਡਾ ਦੀਵਾਨ ਹਾਲ ਬਣਾਇਆ ਹੈ, ਜੋ ਕਿ ਹੁਣ ਆਉਣ ਵਾਲੇ 13 ਭਾਦੋ ਨੂੰ ਇੱਥੇ ਬਾਬਾ ਜੀ ਦੇ ਜਨਮ ਸਥਾਨ, ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ, ਜੋ ਕਿ ਸਾਲਾਨਾ ਬਰਸੀ ਵੀ ਮਨਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ, ਜੋ ਕਿ ਆਪਾਂ ਛੇਵੀਂ ਯਾਤਰਾ ਆਰੰਭ ਕੀਤੀ ਹੈ। ਆਪ ਵੀਡੀਓ ਗੁਰੂ ਘਰ ਦੀਆਂ ਤੁਹਾਨੂੰ ਬਹੁਤ ਹੀ ਤਰੀਕੇ ਨਾਲ ਦਿਖਾਵਾਂਗੇ। ਆਪ ਸ਼ੇਅਰ ਔਰ ਲਾਇਕ ਜ਼ਰੂਰ ਕਰਦੇ ਰਹੋ, ਤਾਂ ਕਿ ਸਾਡਾ ਵੀ ਹੌਸਲਾ ਜਿਹੜਾ ਉਹ ਅੱਗੇ ਵੱਧਦਾ ਰਹੇ। ਆਪ ਕਿਰਪਾ ਕਰਕੇ ਜ਼ਰੂਰ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋ ਜੋ ਕਿ ਵੀਡੀਓ ਵੇਖ ਰਹੇ ਹੋ, ਹੋਰ ਵੀ ਵੇਖਿਆ ਕਰੋ ਔਰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।